ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਅਜਿੱਤ ਗਿੱਲ, ਅਜਿੱਤ ਗਿੱਲ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਤੇ ਇਹਨੂੰ ਤਹਿਸੀਲ ਜੈਤੋ ਪੈਂਦੀ ਹੈ। ਜੈਤੋ ਨੂੰ ਜਦੋਂ ਕੋਟਕਪੂਰੇ ਵਾਲੇ ਪਾਸਿਓਂ ਆਉਣੇ ਆ ਤਾਂ ਮੇਨ ਰੋਡ ਤੋਂ ਹੀ ਸੜਕ ਪਾੜਦੀ ਹੈ ਤੇ ਅੱਧਾ ਕਿਲੋਮੀਟਰ ਸਾਈਡ ਤੇ ਅਟਵਾਂ ਪਿੰਡ, ਨਾਲ ਦਾ ਪਿੰਡ ਮੱਤਾ ਹੈ। ਜਿੱਥੇ ਵੀਡੀਓ ਬਣਾ ਰਹੇ ਆ, ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰਾਂ ਦਾ ਜਿਹੜਾ ਖੇਤੀਬਾੜੀ ਦੇ ਨਾਲ ਨਾਲ ਇੱਕ ਡੇਅਰੀ ਫਾਰਮ ਵੀ ਹੈ। ਵੈਸੇ ਦੁੱਧ ਵਾਲੀ ਡੇਅਰੀ ਵੀ ਹੈ, ਮੱਕੀ ਦੀ ਬਿਜਾਈ ਵਾਲੀਆਂ, ਮੱਕੀ ਕੁਤਰਨ ਵਾਲੀਆਂ ਮਸ਼ੀਨਾਂ ਤੇ ਤੋਂ ਬਿਨਾਂ ਪਸ਼ੂ। ਇਹ ਬਾਈ ਹੋਰਾਂ ਦੀ ਮਿਹਨਤ ਹੈ, ਸਾਰਾ ਦਿਨ ਜਿਹੜਾ ਉਹ ਇਸ ਕੰਮ ਧੰਦੇ 'ਚ ਬਾਈ ਜੀ ਹੋਰੀ ਲਾਉਂਦੇ ਆ। ਤੇ ਮੱਝਾਂ ਜਾਂ ਗਾਵਾਂ ਜਦੋਂ ਆ ਕੇ ਦੇਖੀਆਂ ਤਾਂ ਸੰਭਾਲ ਵੀ ਬੜੀ ਸੋਹਣੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਮੱਝਾਂ ਵਿਕਾਊ ਆ, ਆਪਾਂ ਗੱਲਬਾਤ ਕਰਾਂਗੇ ਇਹਨਾਂ ਚੋਂ। ਇੱਕ ਝੋਟੀ ਹੈ ਜਿਹੜੀ ਤਾਜੀ ਸੂਈ ਹੈ ਤੇ ਬਾਕੀ ਦੋ ਮੱਝਾਂ ਗੱਭਣ ਹੈ। ਸੋ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਸ਼ੁਰੂ 'ਚ ਇੱਕ ਗੱਲ ਦੱਸ ਦਿਆਂ ਹੋਰ ਵੀ, ਇਹਨਾਂ ਕੋਲ ਇਹਨਾਂ ਮੱਝਾਂ ਦੇ ਸੀਮਨ ਦੀ ਡਿਟੇਲ ਹੈਗੀ ਹੈ, ਉਹ ਡਾਇਰੀ ਤੇ ਲਿਖੀ ਹੋਈ ਹੈ। ਵੀਡੀਓ 'ਚ ਹੋ ਸਕਦਾ ਨਾ ਬੋਲੀਏ, ਤੁਸੀਂ ਜਿਹੜਾ ਵੀਰ ਜਿਹੜੀ ਮੱਝ ਖਰੀਦਣੀ ਚਾਹੂਗਾ ਉਹਦੀ ਇਨਫੋਰਮੇਸ਼ਨ ਲੈ ਲਿਓ, ਰਿਕਾਰਡ ਸਾਰਾ ਸੰਭਾਲਿਆ ਪਿਆ। ਸ਼ੁਰੂਆਤ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਸੁਖਵਿੰਦਰ ਸਿੰਘ ਜੀ, ਪਿੰਡ ਅਜਿੱਤ ਗਿੱਲ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਸੁਖਵਿੰਦਰ ਬਾਈ, ਡੇਅਰੀ ਫਾਰਮ ਵੀ ਕਰੀ ਜਾਂਦੇ ਹੋ, ਨਾਲ ਮੱਕੀ ਵਾਲੀਆਂ ਮਸ਼ੀਨਾਂ ਵੀ, ਸਾਰਾ ਫਿਰ ਕੰਮ ਲੋਟ ਆਈ ਜਾਂਦਾ?
ਹਾਂਜੀ ਹਾਂਜੀ ਹਾਂਜੀ, ਵਧੀਆ ਆਈ ਜਾਂਦਾ ਜੀ।
ਅੱਛਾ, ਸੌਂਦੇ ਤਾਂ ਮੇਰੇ ਖਿਆਲ ਚ ਘੱਟ ਹੀ ਹੋਣਗੇ ਹਨਾ?
ਹਾਂਜੀ।
ਰਾਤ ਕਿੰਨਾ ਚਿਰ ਚਲਾਈ ਮੱਕੀ ਵਾਲੀ ਮਸ਼ੀਨ ਫਿਰ?
12 ਵਜੇ ਤੱਕ ਜਾਏ ਸੀ।
12 ਵਜੇ ਤੱਕ ਰਾਤ ਮੱਕੀ ਵੱਢਦੇ ਰਹੇ ਹੋ?
ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਅੱਜ ਜਿਹੜੇ ਤਿੰਨ ਮੱਝਾਂ ਇਹ ਤਿੰਨੇ ਘਰ ਦੀਆਂ ਆਪਣੇ?
ਆਪਣੇ ਘਰ ਦੀਆਂ ਮੱਝਾਂ ਜੀ, ਕੋਈ ਬਾਹਰ ਦੀ ਮੱਝ ਨਹੀਂ ਜੀ।
ਠੀਕ ਹੈ। ਠੀਕ ਹੈ, ਸੀਮਨ ਡਿਟੇਲ ਸਾਰੀਆਂ ਦੀ ਮਿਲ ਜੂ?
ਹਾਂਜੀ ਹਾਂਜੀ ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਝੋਟੀ ਤੁਹਾਡੇ ਨਾਲ ਹੀ ਖੜੀ ਹੈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਜੀ।
ਦਿਨ ਕਿੰਨੇ ਲਊਗੀ?
ਇਹ ਲਗਭਗ ਇਹਦੇ 24-25 ਤਰੀਕ ਨੂੰ ਦਿਨ ਪੂਰੇ ਜੀ।
24-25 ਨੂੰ?
ਹਾਂਜੀ।
ਹਜੇ 4-5 ਦਿਨ ਪਏ ਆ।
ਹਾਂਜੀ ਹਾਂਜੀ।
ਅੱਛਾ ਬਾਈ, ਦੁੱਧ ਪਹਿਲਣ ਨੇ ਕਿੰਨਾ ਕੁ ਦਿੱਤਾ?
ਇਹਦੇ 14 ਲੀਟਰ ਸੀਗਾ ਜੀ।
ਪਹਿਲਣ ਨੇ?
ਹਾਂਜੀ।
ਠੀਕ ਹੈ, ਡਿਮਾਂਡ ਕੀ ਕਰਦੇ ਹੋ ਇਹਦੀ?
ਡਿਮਾਂਡ ਇਹਦੀ 1.5 ਲੱਖ ਰੁਪਏ ਜੀ।
1.5 ਲੱਖ ਰੁਪਏ।
ਹਾਂਜੀ।
ਖੋਲਿਓ ਉਹਨੂੰ, ਤੋਰ ਦਈਏ ਆਪਾਂ। ਸੋ ਦੋਸਤੋ, 1.5 ਲੱਖ ਰੁਪਏ ਡਿਮਾਂਡ ਹੈ। 14 ਲੀਟਰ ਪਹਿਲਣ ਨੇ ਦੁੱਧ ਦਿੱਤਾ, ਦੂਜਾ ਸੂਆ ਸੂੰਦੀ ਹੈ, 4 ਤੋਂ 5 ਦਿਨ ਲੈਂਦੀ ਹੈ। ਇਹ ਦਾਰੇ ਦੀ ਹੈ, ਦਾਰੇ ਬੁੱਲ ਦੀ ਧੀ ਹੈ, ਲక్ష్ਮੀ ਡੇਅਰੀ ਫਾਰਮ ਵਾਲੇ ਦਾਰੇ ਦੀ। ਬਾਕੀ ਸਾਰੀਆਂ ਦੀ ਸੀਮਨ ਡਿਟੇਲ ਹੀ ਮਿਲ ਜਾਣੀ ਆ। ਮੈਂ ਵੀਡੀਓ 'ਚ ਵੈਸੇ ਹੀ ਬਾਈ ਨੂੰ ਕਿਹਾ ਵੀ ਚਲੋ ਤੁਸੀਂ ਡਾਇਰੀ ਤੇ ਪੜ੍ਹ ਕੇ ਦੱਸੀ ਜਾਇਓ, ਕਿਉਂਕਿ ਕਈ ਵਾਰਾਂ ਗਲਤ ਨਾ ਦੱਸਿਆ ਜਾਵੇ ਕੋਈ ਸੀਮਨ। ਵੈਸੇ ਇਹ ਚੀਜ਼ ਧਿਆਨ 'ਚ ਹੀ ਸੀ ਬਾਈ ਦੇ। ਤੇ ਇਹ ਦਾਰੇ ਬੁੱਲ ਦੀ ਧੀ ਦੋਸਤੋ ਦੂਜਾ ਸੂਆ ਸੂ ਰਹੀ ਹੈ। ਬਾਈ ਇੱਕ ਗੇੜਾ ਹੋਰ ਕਢਾਉਣਾ, ਘੁਮਾ ਲਿਓ ਇੱਥੋਂ ਹੀ। ਪਰਖ ਤਾਂ ਹਰੇਕ ਪੱਖ ਤੋਂ ਤੁਸੀਂ ਆ ਕੇ ਕਰਨੀ ਹੁੰਦੀ ਹੈ, ਵੀਡੀਓ ਦੇ ਵਿੱਚ ਤਾਂ ਇੱਕ ਢਾਂਚਾ ਤੁਹਾਨੂੰ ਦਿਸ ਜਾਂਦਾ ਹੈ। ਸਾਈਲੇਜ ਬਾਈ ਹੋਰੀ ਪਾਉਂਦੇ, ਜਿਹਦੇ ਕਰਕੇ ਪਸ਼ੂ ਜਿਹੜੇ ਉਹ ਤੁਹਾਨੂੰ ਰਾਜੀ ਲੱਗਣਗੇ। ਮਤਲਬ ਇਹ ਪਸ਼ੂ ਸਾਈਲੇਜ ਦੇ ਉੱਤੇ, ਮੱਕੀ ਦੇ ਅਚਾਰ ਦੇ ਉੱਤੇ ਪਲੇ ਹੋਏ ਆ।
ਹਵਾਨੇ ਦੇ ਉੱਤੇ ਨਾੜਾਂ ਵੀ ਚੰਗੀਆਂ ਹੈ, ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ ਹੈ, ਬਾਕੀ ਪਰਖ ਹਰੇਕ ਪੱਖ ਤੋਂ ਤੁਸੀਂ ਕਰਨੀ ਹੈ। ਇਹ ਪਹਿਲੇ ਨੰਬਰ ਤੇ ਝੋਟੀ, ਡਿਮਾਂਡ 1.5 ਲੱਖ ਰੁਪਇਆ। ਘਰੇਲੂ ਪਸ਼ੂ ਆ ਦੋਸਤੋ, ਕੋਈ ਬਹੁਤੇ ਪਸ਼ੂ ਵੇਚਦੇ ਨਹੀਂ ਬਾਈ ਹੋਰੀ, ਡੇਅਰੀ ਫਾਰਮ ਆ ਆਪਦਾ, ਤੇ ਉਹਦੇ ਕਰਕੇ ਰੇਟ ਜਿਹੜੇ ਆ ਉਹ ਤੁਸੀਂ ਸੁਣ ਰਹੇ ਹੋ, ਬਾਕੀ ਤੁਹਾਨੂੰ ਜੱਚਦਾ ਜਿਹੜਾ ਹੁੰਦਾ ਉਹ ਤੁਸੀਂ ਲਾ ਕੇ ਦੇਖ ਸਕਦੇ ਹੁੰਦੇ ਆ। ਸੋ ਇਸ ਪੱਖ ਤੋਂ ਕਮੈਂਟ ਨਾ ਕਰਿਆ ਕਰੋ ਵੀ ਡਿਮਾਂਡ ਜ਼ਿਆਦਾ ਕੀਤੀ, ਉਹ ਤੁਹਾਡੀ ਖੁਸ਼ੀ ਹੁੰਦੀ ਹੈ ਪਸ਼ੂ ਖਰੀਦਣਾ, ਕਿਸੇ ਤੇ ਕੋਈ ਬੰਦਸ਼ ਨਹੀਂ ਵੀ ਉਹਨੇ ਪਸ਼ੂ ਲੈ ਕੇ ਹੀ ਜਾਣਾ, ਮਾਲਕ ਦਾ ਹੱਕ ਆ ਆਪਦੀ ਚੀਜ਼ ਦਾ ਮੁੱਲ ਮੰਗਣ ਦਾ। ਸੋ ਇਹ ਪਹਿਲੇ ਨੰਬਰ ਤੇ ਝੋਟੀ, ਡਿਮਾਂਡ 1.5 ਲੱਖ, ਦੂਜਾ ਸੂਆ। ਇੱਕ ਮੱਝ ਤੁਹਾਨੂੰ ਦਿਖਾਉਣੇ ਆ 2 ਨੰਬਰ ਦੇ ਉੱਤੇ। ਕਿੰਨਵਾਂ ਸੂਆ ਸੂੰਦੀ ਬਾਈ?
ਇਹ ਬਾਈ ਚੌਥਾ ਸੂਆ ਜੀ।
ਦੁੱਧ ਕਿੰਨਾ ਕੁ ਦੇ ਦਿੰਦੀ ਹੈ?
ਇਹ 16 ਲੀਟਰ।
ਕਿੰਨਾ ਟਾਈਮ ਬਾਕੀ ਹੈ?
ਇਹਦੇ ਵੀ ਬਰਾਬਰ ਹੀ ਹੈ, ਦੋਨੇ ਇਕੱਠੇ ਸੀ।
4-5 ਦਿਨ ਹੀ ਇਹ ਲਊਗੀ।
ਹਾਂਜੀ ਹਾਂਜੀ
ਅੱਛਾ, ਹਵਾਨੇ ਦਾ ਰੁੱਖ ਥੋੜਾ ਜਿਹਾ ਇਹਦਾ ਟੁੱਟਵਾਂ ਜਿਹਾ ਦਿਸਦਾ ਤੇ ਉਹ ਥਣ ਥੁਣ ਸੋਹਣੇ ਕੱਢ ਜਾਂਦੀ ਪਸਮਾ।
ਹਾਂਜੀ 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 ਹਾਂਜੀ।
ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਲੱਖ ਰੁਪਏ ਮੰਗਦੇ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ, 1 ਲੱਖ ਰੁਪਇਆ ਡਿਮਾਂਡ ਹੈ, ਦੁੱਧ 16 ਲੀਟਰ ਦਿੰਦੀ ਹੈ, ਪਰ ਹਵਾਨੇ ਦੀ ਸ਼ੇਪ ਇਦਾਂ ਦੀ ਹੈ ਜਿਹਦੇ ਕਰਕੇ ਡਿਮਾਂਡ ਵੀ ਬਾਈ ਨੇ ਖੈਰ ਲੱਖ ਰੁਪਇਆ ਹੀ ਇਹਦੀ ਮੰਗੀ ਹੈ। ਬਾਕੀ ਇਹਦੀ ਪੂਛ ਟੁੱਟੀ ਹੋਈ ਹੈ। ਹਵਾਨਾ ਦੋਸਤੋ ਇਹਦਾ ਝੋਲੀ ਵਾਲਾ ਹੈ, ਥੱਲੇ ਨੂੰ ਲਮਕਵਾਂ ਹਵਾਨਾ ਹੈ, ਪਰ ਹਜੇ ਭਰੂਗੀ ਵੀ ਕੁਛ। ਬਾਕੀ ਤੁਸੀਂ ਇਸ ਚੀਜ਼ ਨੂੰ ਦੇਖਣਾ ਹੋਊਗਾ, ਮੈਂ ਵੀਡੀਓ 'ਚ ਤੁਹਾਨੂੰ ਦਿਖਾਤਾ। ਥਣ ਬਾਈ ਕਹਿੰਦਾ ਵੀ ਪਸਮਾ 'ਚ ਸੋਹਣੇ ਕਰ ਜਾਂਦੀ ਹੈ। 1 ਲੱਖ ਰੁਪਇਆ ਡਿਮਾਂਡ ਹੈ, ਮਾਸ ਮੁੱਲ ਹੀ ਹੈ ਵਜਨ ਦੇ ਹਿਸਾਬ ਤੇ ਜੇ ਆਪਾਂ ਦੇਖੀਏ। ਜਿਹੜਾ ਵੀਰ ਖਰੀਦਣਾ ਚਾਹੇ ਦੁੱਧ ਚੋਲੋ, ਬੱਚਾ ਚੰਗਾ ਲਓ, ਇਹ ਤੋਂ ਅਗਲੇ ਸੂਏ ਗੱਭਣ ਵੇਚ ਲਿਓ, ਬਾਕੀ ਉਹ ਤੁਹਾਡੀ ਆਪਦੀ ਸਮਝ ਹੈ, ਰੁਪਈਆ ਲੱਖ ਵੀ ਇਕੱਠਾ ਕਰਨਾ ਔਖਾ ਹੁੰਦਾ। ਸੋ ਇਹਦੀ ਡਿਮਾਂਡ 1 ਲੱਖ ਰੁਪਇਆ ਦੂਜੇ ਨੰਬਰ ਤੇ। ਇਹ ਤੋਂ ਬਾਅਦ 'ਚ ਇੱਕ ਝੋਟੀ ਹੋਰ ਤਾਜੀ ਸੂਈ ਤੁਹਾਨੂੰ ਦਿਖਾਊਂਗਾ। ਸੋ ਇਹਦਾ ਵੀ ਤੁਸੀਂ ਢਾਂਚਾ ਦੇਖੋ, ਫੁੱਲ ਸੰਭੀ ਹੋਈ, ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਹਵਾਨਾ ਦੋਸਤੋ ਕਿਉਂਕਿ ਸੂਈ ਬਿਲਕੁਲ ਤਾਜੀ ਹੈ, ਹਵਾਨੇ ਦਾ ਰੁੱਖ ਇਦਾਂ ਦਾ। ਬਾਕੀ ਬਾਈ ਕਦੋਂ ਸੂਈ ਹੈ ਇਹ?
ਸੁਬਾਹ ਹੀ ਸੂਈ ਹੈ। ਇਹ ਸੁਬਾਹ ਹੀ ਸੂਈ ਹੈ ਜੀ।
ਕਿੰਨਵਾਂ ਸੂਆ?
ਇਹ ਪਹਿਲਾ ਹੀ।
ਪਹਿਲਾ ਸੂਆ, ਸੁਬਾਹ ਸੂਈ ਅੱਜ।
ਹਾਂਜੀ
ਠੀਕ ਹੈ, ਬੱਚਾ ਕੱਟੀ ਦਿੱਤੀ ਇਹਨੇ ਨਾ।
ਹਾਂਜੀ ਹਾਂਜੀ। ਕੱਟੀ।
ਇਹਦਾ ਰੇਟ ਕੀ ਕਰਦੇ ਹੋ?
ਇਹਦਾ 1,40,000।
1,40,000।
ਹਾਂਜੀ।
ਖੋਲੀ ਬਈ ਨੂੰ। ਸੋ ਦੋਸਤੋ ਡਿਮਾਂਡ 1,40,000 ਹੈ, ਸੂਆ ਪਹਿਲਾ, ਤਾਜੀ ਸੂਈ ਵੀ ਹੈ ਸੁਬਾਹ।
ਦੀ ਝੋਟੀ ਹੈ ਜੀ।
ਠੀਕ ਹੈ, ਸੋ ਸੀਮਨ ਡਿਟੇਲ ਇਹਦੀ ਵੀ ਸਾਰੀ ਤੁਹਾਨੂੰ ਮਿਲ ਜਾਣੀ ਹੈ। ਥਣਾਂ 'ਚ ਬਿੱਥੀ ਚੰਗੀ ਹੈ, ਥਣ ਦਾ ਸਾਈਜ਼ ਸੋਹਣਾ, ਭਲੂਣ ਲੱਤਾਂ ਤੇ ਨਜ਼ਰ ਆਉਂਦੀ ਹੋਣੀ ਹੈ ਕਿਉਂਕਿ ਸੂਈ ਇਹ ਅੱਜ ਸੁਬਾਹ ਹੀ ਹੈ, ਤਾਂ ਇੱਕ ਸਾਈਲੇਜ ਪੈਂਦਾ ਉਹਦੇ ਨਾਲ ਵਾਈ ਦੇ ਕਰਕੇ ਥੋੜੀ ਭਲੂਣ ਲੱਤਾਂ ਤੇ ਪਸ਼ੂ ਪਹਿਲਣ ਖਾਸ ਕਰਕੇ ਚੱਕਦਾ। ਸਿੰਗ ਕੁੰਡਿਆਂ ਦੀ ਹੈ, ਛੋਟਾ ਜਿਹਾ ਬੱਲ ਮੱਥੇ 'ਚ ਹੈਗਾ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ, ਪਰ ਹਵਾਨਾ ਝੋਟੀ ਬਣਾਊਗੀ, 1 ਮਹੀਨਾ ਲਊਗੀ ਮੇਰੇ ਹਿਸਾਬ 'ਚ ਪੂਰਾ ਨਿਖਰਨ ਤੇ। ਸੋਹਣੀ ਤਿਆਰ ਹੈ, ਰੁੱਖ ਸੋਹਣਾ, ਪਰ ਹਜੇ ਇਹਨੂੰ ਹੋਰ ਬਣਨਾ ਚਾਹੀਦਾ, ਮਤਲਬ ਤਿਆਰੀ ਜਿਹੜੀ ਉਹ ਫੜੂਗੀ ਝੋਟੀ, ਪਰ ਹਵਾਨੇ ਦਾ ਰੁੱਖ ਬਹੁਤ ਸੋਹਣਾ, ਥਣਾਂ 'ਚ ਬਿੱਥੀ ਚੰਗੀ ਹੈ। ਤੋਰ ਦੇ ਗੇੜਾ ਹੋਰ ਤੇ। ਇਹਨੇ ਕੱਟੀ ਨੂੰ ਜਨਮ ਦਿੱਤਾ ਤੇ ਕੱਟੀ ਸਾਹਮਣੇ ਤੁਸੀਂ ਦੇਖ ਸਕਦੇ ਹੋ। ਥਣਾਂ 'ਚ ਬਿੱਥੀ ਦੱਸੋ ਅਗਲੇ ਪਿਛਲੇ ਥਣ 'ਚ ਵੀ ਬਹੁਤ ਚੰਗੀ ਹੈ।
ਬਾਕੀ ਢਾਂਚਾ ਤੁਹਾਡੇ ਸਾਹਮਣੇ ਆ। ਤਿੰਨ ਮੱਝਾਂ ਦੀ ਵੀਡੀਓ ਸੀ ਬਾਈ ਕੋਲੋਂ ਅੱਜ ਜਿਹੜੀ ਬਣਾਉਣੀ ਸੀਗੀ ਤੇ ਤਿੰਨੇ ਨਗ ਤੁਹਾਨੂੰ ਦਿਖਾਤੇ ਆ। ਰੇਟ ਜਿਹੜੇ ਉਹ ਮੁੱਲ ਕੀਤੇ ਗਏ ਆ, ਜਿਵੇਂ ਮੈਂ ਸ਼ੁਰੂਆਤ 'ਚ ਦੱਸਤਾ ਸੀ ਵੀ ਘਰੇਲੂ ਫਾਰਮਰ ਵੀਰ ਹੈ, ਸਾਂਭੇ ਚੰਗੇ ਆ ਪਸ਼ੂ, ਆਸ ਇਹੀ ਆ ਵੀ ਚੰਗੇ ਰੁਪਏ ਵਟਾਉਣਗੇ। ਜਿਹਨੂੰ ਜਿੰਨੇ ਦੀ ਜੱਚਦੀ ਹੈ ਮੱਝ ਕੋਈ ਵੀ, ਉਹਦੇ ਹਿਸਾਬ ਤੇ ਤੁਸੀਂ ਕੀਮਤ ਲਾ ਕੇ ਦੇਖਿਓ। ਸੌਦੇ ਹੋਣਗੇ ਕਿਉਂਕਿ ਪਸ਼ੂ ਹਰੇਕ ਵੀਰ ਜੀ ਨੇ ਵੇਚਣਾ, ਉਹ ਵੇਚਦਾ ਹੀ ਹੈ। ਫਿਲਹਾਲ ਇਹ ਤਿੰਨ ਨਗ ਵਿਕਾਊ ਸੀ। ਧੰਨਵਾਦ।